ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਲੱਗੇ ਹਾਂ ਜੀ ਲਸੂੜਿਆਂ ਦਾ ਅਚਾਰ ਪਾਉਣ। ਸਾਡੇ ਕੋਲ ਚਾਰ ਕਿੱਲੋ ਲਸੂੜੇ ਆ ਤੇ ਅਸੀਂ ਇਹਨਾਂ ਨੂੰ ਉਬਾਲ ਲਿਆ ਵਾ। ਪਹਿਲਾਂ ਅਸੀਂ ਲਾਹ ਕੇ ਲਿਆਏ ਆ ਬੰਬੀ ਆਪਣੀ ਤੋਂ, ਤੇ ਫਿਰ ਅਸੀਂ ਹੁਣ ਉਬਾਲ ਲਿਆ ਵਾ ਲਿਆ ਕੇ ਇਹਨਾਂ ਨੂੰ। ਹੁਣ ਉਬਾਲ ਕੇ ਤੇ ਅਸੀਂ ਇਹਨਾਂ ਦੀ ਆ ਸਫਾਈ ਕਰਨੀ ਆ ਪੂਰੀ, ਆਹ ਸਭ ਲਾਹ ਦੇਣੇ ਆ, ਤੀਲੇ ਤਾਲੇ ਵਿੱਚੋਂ ਚੁਗ ਲੈਣੇ ਆ ਪੱਤੇ ਪੁੱਤੇ। ਤੇ ਫਿਰ ਅਸੀਂ ਇਹਨੂੰ ਇੱਕ ਧੁੱਪ ਲਵਾਵਾਂਗੇ। ਇੱਕ ਧੁੱਪ ਲਵਾ ਕੇ ਤੇ ਫਿਰ ਇਹਨੂੰ ਅਸੀਂ ਪੂਰੀ ਸ਼ਾਮ ਤੱਕ ਇੱਕ ਧੁੱਪ ਲਵਾਉਣੀ ਹੈ। ਧੁੱਪ ਲਵਾ ਕੇ ਫਿਰ ਅਸੀਂ ਇਹਨਾਂ ਦੇ ਅਚਾਰ ਦਾ ਸਾਰੇ ਮਸਾਲੇ ਤੁਹਾਨੂੰ ਜਦੋਂ ਪਾਵਾਂਗੇ, ਸਾਰੀ ਵੀਡੀਓ ਦੇਖਿਓ ਤੇ ਅਚਾਰ ਬਹੁਤ ਟੇਸਟੀ ਲੱਗਦਾ ਹੈ। ਹਾਂਜੀ, ਆਹ ਅਸੀਂ ਜੀ ਸਾਰੀ ਸਫਾਈ ਕਰ ਲਈ, ਛਿੱਕੜ ਲਾ ਲਏ ਇਹਨਾਂ ਦੇ ਉੱਪਰੋਂ ਤੇ ਸਾਰੀ ਸਫਾਈ ਹੋ ਗਈ ਆ। ਹੁਣ ਅਸੀਂ ਇਹਨੂੰ ਧੁੱਪੇ ਪਾ ਦੇਣਾ ਵਾ। ਇੱਕ ਧੁੱਪ ਲਵਾ ਕੇ ਤੇ ਕੱਲ੍ਹ ਨੂੰ ਅਸੀਂ ਅਚਾਰ ਦੀ ਪੂਰੀ ਤਿਆਰੀ ਕਰਾਂਗੇ। ਆਹ ਅਸੀਂ ਜੀ ਧੁੱਪੇ ਪਾਤੇ ਨੇ ਤੇ ਹੁਣ ਇਹਨਾਂ ਨੂੰ ਧੁੱਪ ਲੱਗਣੀ ਹੈ। ਇਸ ਤਰ੍ਹਾਂ ਹੀ ਅਜੇ ਸ਼ਾਮ ਆ, ਧੁੱਪ ਅਜੇ ਆ ਜਾਣੀ ਹੈ ਮੰਜੀ ਉੱਪਰ, ਤੇ ਫਿਰ ਕੋਈ ਚਾਰ ਪੰਜ ਘੰਟੇ ਧੁੱਪ ਲਵਾ ਕੇ ਤੇ ਫਿਰ ਅਸੀਂ ਅਚਾਰ ਪਾਵਾਂਗੇ। ਸਾਰੀ ਵੀਡੀਓ ਤੁਹਾਡੇ ਰੂਬਰੂ ਕਰਾਂਗੇ ਜੀ। ਹੈਲੋ ਜੀ, ਆਹ ਅਸੀਂ ਲੱਗੇ ਹਾਂ ਜੀ ਹੁਣ ਅਚਾਰ ਪਾਉਣ। ਅਚਾਰ ਦਾ ਸਮਾਨ ਆ ਤੇ ਅਸੀਂ ਹੁਣ ਵਿੱਚ ਇਹਦੇ ਪਾ ਲਿਆ ਵਾ ਸਾਰਾ, ਤੇ ਇਹਨਾਂ ਨੂੰ ਅਸੀਂ ਰਲਾ ਕੇ ਤੇ ਹੁਣ ਲਸੂੜੇ ਦਾ ਅਚਾਰ ਤਿਆਰ ਹੋ ਜੂ। ਦੋ ਚਾਰ ਦਿਨ ਦੇ ਵਿੱਚ ਇਹ ਪੂਰਾ ਤਿਆਰ ਹੋ ਜਾਣਾ ਹੈ। ਬਾਅਦ ਵਿੱਚ ਅਸੀਂ ਪੰਜ ਛੇ ਦਿਨ ਬਾਅਦ 'ਚ ਇਹਦੇ ਵਿੱਚ ਅਸੀਂ ਤੇਲ ਪਾਵਾਂਗੇ। ਤੇਲ ਵਿੱਚ ਅਸੀਂ ਇਹਨੂੰ ਡੁਬੋ ਦੇਣਾ ਵਾ। ਇਹ ਦੋ ਤਿੰਨ ਸਾਲ ਤੱਕ ਇਹ ਅਚਾਰ ਬਹੁਤ ਵਧੀਆ ਰਹਿਣਾ ਵਾ। ਤਿੰਨ ਸਾਲ ਤੱਕ ਇਹ ਅਚਾਰ ਐ ਰਹਿਣਾ ਵਾ ਖੱਟਾ ਖੱਟਾ ਹੀ, ਬਹੁਤ ਵਧੀਆ ਇਹਦਾ ਕਲਰ ਰਹਿਣਾ ਵਾ। ਹੋਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਏ, ਲਾਈਕ, ਸ਼ੇਅਰ, ਸਬਸਕ੍ਰਾਈਬਰ ਜ਼ਰੂਰ ਕਰੋ ਪਲੀਜ਼। Thank you ਜੀ। ਆਹ ਅਸੀਂ ਹੁਣ ਡੱਬੇ ਦੇ ਵਿੱਚ ਪਾ ਤਾ ਵਾ। ਦੋ ਤਿੰਨ ਦਿਨ ਬਾਅਦ 'ਚ ਇਹ 'ਚ ਅਸੀਂ ਤੇਲ ਪਾ ਦੇਣਾ ਹੈ। ਤੇਲ ਦਾ ਅਸੀਂ ਭਰ ਦੇਣਾ ਇਹਨੂੰ, ਐ ਡੁਬੋ ਦੇਣਾ ਤੇਲ ਨੂੰ, ਅਚਾਰ ਨੂੰ।